ਬਾਜਾਂ ਵਾਲੇ ਪਿਤਾ ਜੀ ਦੀ ਗੋਦ ਦਾ ਨਿੱਘ ਹੈ, ਮੈਨੂੰ ਬੜਾ ਆਨੰਦ ਹੈ। ਮੇਰੀ ਫਿਕਰ ਨਾ ਕਰਿਓ, ਮੈਂ ਮਰਦਾ ਨਹੀਂ ਹੈਗਾ।
ਵਾਹਿਗੁਰੂ।
ਮੈਂ
ਬਸ ਭਾਈ ਸਾਹਿਬ ਜੀ, ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਜਿਹੜੀਆਂ ਗੱਲਾਂ ਅਸੀਂ ਸੁਣਨ ਚ ਆਈਆਂ ਉਹ ਬਿਲਕੁਲ ਨੇੜੇ ਤੇੜੇ ਨਾ ਹੋਣ, ਸਿੱਖ ਆਤਮਘਾਤੀ ਨਹੀਂ।
ਨਹੀਂ ਨਹੀਂ ਬਾਬਾ ਜੀ, ਨਹੀਂ
ਸਿੱਖ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਕਰਦਾ ਹੈ ਤੇ ਜੂਝ ਕੇ ਵੀ ਕਰਦਾ ਹੈ।
ਬਾਬਾ ਜੀ, ਗੁਰੂ ਦੀ ਬੜੀ ਕਿਰਪਾ ਹੈ ਜੀ। ਬਾਜਾਂ ਵਾਲੇ ਪਿਤਾ ਜੀ ਦੀ ਗੋਦ ਦਾ ਨਿੱਘ ਹੈ, ਮੈਨੂੰ ਬੜਾ ਆਨੰਦ ਹੈ। ਮੇਰੀ ਫਿਕਰ ਨਾ ਕਰਿਓ, ਮੈਂ ਮਰਦਾ ਨਹੀਂ ਹੈਗਾ।
ਵਾਹਿਗੁਰੂ।
ਮੈਂ ਆਪਾਂ ਇਕੱਠਿਆਂ ਨੇ ਬਹੁਤ ਜੰਗ ਲੜ ਰਹੇ ਨੇ ਹਜੇ। ਮਾਲਕ ਨੇ ਉਲੀਕ ਵੀ ਦਿੱਤੇ ਜੰਗ ਜਿਹੜੇ ਆਪਾਂ ਅੱਗੇ ਲੜਨੇ।
ਬਸ ਭਾਈ ਸਾਹਿਬ ਜੀ, ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਜਿਹੜੀਆਂ ਗੱਲਾਂ ਅਸੀਂ ਸੁਣਨ ਚ ਆਈਆਂ ਉਹ ਬਿਲਕੁਲ ਨੇੜੇ ਤੇੜੇ ਨਾ ਹੋਣ, ਸਿੱਖ ਆਤਮਘਾਤੀ ਨਹੀਂ।
ਨਹੀਂ ਨਹੀਂ ਬਾਬਾ ਜੀ, ਨਹੀਂ
ਸਿੱਖ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਕਰਦਾ ਹੈ ਤੇ ਜੂਝ ਕੇ ਵੀ ਕਰਦਾ ਹੈ।
ਬਾਬਾ ਜੀ, ਦਾਤਾ ਜੀ ਦੀ ਐਡੀ ਕਿਰਪਾ ਹੈ, ਬਾਜਾਂ ਵਾਲੇ ਪਿਤਾ ਨੇ ਉਹ ਦੁਬਾਰੇ ਇਤਿਹਾਸ ਰਚਤਾ। ਗੁਰੂ ਸਾਹਿਬ ਕਹਿੰਦੇ ਸੀ ਸ਼ਸਤਰ ਕੇ ਅਧੀਨ ਹੈ ਰਾਜ। ਆਪਾਂ ਨੂੰ ਖਾਲੀ ਹੱਥਾਂ ਨੂੰ ਤਾਂ ਚੱਕ ਚੱਕ ਡੇਰਾ ਹੀ ਠੋਕਤਾ, ਆਹ ਦਿੱਤਾ ਬਾਜਾਂ ਵਾਲੇ ਪਿਤਾ ਨੇ।
ਵਾਹਿਗੁਰੂ
ਸੌ ਗੋਲੀ ਹੈ ਮੇਰੇ ਕੋਲ, ਪਰ ਇਹ ਖੰਘ ਨਹੀਂ ਸਕਦਾ ਕੋਈ।
ਵਾਹਿਗੁਰੂ
ਛੋਟਾ ਭਰਾ ਤੜਨ ਨਾਲ ਬੈਠੇ ਇੱਥੇ, ਮੈਂ ਇਹਨਾਂ ਨੂੰ ਕਹਿਣਾ ਵੀ ਦੋਸਤੋ ਆਓ, ਤੁਹਾਡਾ ਨਰਕ ਦਾ ਦਵਾਰ ਖੋਲਾਂ, ਆਓ ਸਾਡੇ ਸਿੰਘ ਤੁਸੀਂ ਚੱਕ ਚੱਕ ਕੇ।
ਵਾਹਿਗੁਰੂ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਸੀਂ
ਬਾਬਾ ਜੀ ਚਿੰਤਾ ਨਾ ਕਰੋ, ਛੋਟਾ ਭਰਾ ਸ਼ੇਰ ਦੀ ਤਰ੍ਹਾਂ ਬੁੱਕਦਾ ਵੇ, ਕਿਸੇ ਦੀ ਜ਼ਰੂਰਤ ਨਹੀਂ ਹੈ। ਜਦੋਂ ਪਹਿਲੇ ਪਹਿਰ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਜੈਕਾਰੇ ਛੱਡਦਾ ਮੈਂ ਬਾਹਰ ਨਿਕਲ ਕੇ ਤਾਂ ਇਹ ਖੁੱਡਾਂ 'ਚ ਵੜ ਜਾਂਦੇ ਨੇ ਸਾਰੇ।
ਚੜ੍ਹਦੀ ਕਲਾ ਭਾਈ ਸਾਹਿਬ ਜੀ, ਸਾਨੂੰ ਭਰੋਸਾ ਹੋਇਆ ਆਪਣੇ ਸੰਵਿਧਾਨ ਤੇ, ਸਿਧਾਂਤ ਤੇ, sikhi ਤੇ, ਸਾਡੇ ਭਰਾਵਾਂ ਤੇ ਕਿ ਸਾਡੇ ਭਰਾ ਅੱਜ ਵੀ ਸੰਘਰਸ਼ ਲੜਨ ਲਈ ਲੰਮਾ ਜਿਉਣਗੇ ਦੀ ਜਿਹੜੀ ਜਿਉਂਦੇ ਰਹਿਣ ਦੀ ਗੱਲ ਉਹ ਵੀ ਰੱਖ ਰਹੇ ਆ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਦੀ ਵੀ ਪਾਲ ਰਹੇ ਆ ਤੇ ਜ਼ਬਰ ਦਾ ਮੁਕਾਬਲਾ ਜੂਝ ਕੇ ਕਰਨ ਦਾ ਵੀ ਉਹਨਾਂ ਦੇ ਅੰਦਰ ਗੱਲ ਹੈਗੀ ਆ।
ਹਾਂਜੀ ਬਿਲਕੁਲ ਬਿਲਕੁਲ।
ਹੁਣ ਇੱਥੇ ਸਾਡੀਆਂ ਸਰਕਾਰਾਂ ਨੂੰ ਸ਼ਰਮ ਚਾਹੀਦੀ ਆ, ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਵੀ ਜੇ ਕੋਈ ਸ਼ਰਾਬ ਨਕਲੀ ਪੀ ਕੇ ਮਰ ਜਾਂਦਾ ਹੈ ਤੇ ਮੁੱਖ ਮੰਤਰੀ ਦੋ ਕਰੋੜ ਮੁਆਵਜ਼ਾ ਦੇਣ ਉੱਥੇ ਪਹੁੰਚ ਜਾਂਦਾ ਹੈ। ਅਫਸੋਸ, ਅੱਜ ਇਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀਗਾ ਵੀ ਯਾਰ ਬੰਦਾ ਬੈਠਾ ਤੇ ਕਿਉਂ ਬੈਠਾ ਆ। ਸੰਵਿਧਾਨ ਦੀ ਗੱਲ ਮੁੱਖ ਮੰਤਰੀ ਨਹੀਂ ਕਰ ਰਿਹਾ, ਸੰਵਿਧਾਨ ਦੀ ਗੱਲ ਪ੍ਰਸ਼ਾਸਨ ਨਹੀਂ ਕਰ ਰਿਹਾ, ਸੰਵਿਧਾਨ ਦੀ ਗੱਲ ਸਰਕਾਰਾਂ ਨਹੀਂ ਕਰ ਰਹੀਆਂ, ਗੁਰਜੀਤ ਸਿੰਘ ਕਰ ਰਿਹਾ। ਕਿਉਂਕਿ ਗੁਰਜੀਤ ਸਿੰਘ ਸੰਵਿਧਾਨਾਂ ਸੰਵਿਧਾਨ ਕਰਕੇ ਬੈਠਾ ਹੈ। ਜੇ ਸੰਵਿਧਾਨ ਲਾਗੂ ਹੁੰਦਾ ਤੇ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੁਰੰਤ ਹੋਣੀਆਂ ਸੀ। ਸੰਵਿਧਾਨ ਲਾਗੂ ਹੁੰਦਾ ਇਹ ਬੇਅਦਬੀ ਕਾਂਡ ਵਾਪਰਨੇ ਨਹੀਂ ਸਨ।
ਸੰਵਿਧਾਨ ਲਾਗੂ ਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋ ਕੁਝ ਵਾਪਰਿਆ, ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਨਜਾਇਜ਼ ਬੰਦੇ ਮਰੇ, ਇਹ ਨਹੀਂ ਸਨ ਮਰਨੇ। ਇਹਦਾ ਮਤਲਬ ਸੰਵਿਧਾਨ ਦੇ ਕਾਤਲ ਕੋਈ ਹੋਰ ਨੇ ਤੇ ਸੰਵਿਧਾਨ ਲਈ ਲੜਨ ਵਾਲੇ ਕੌਣ ਨੇ? ਆ ਜਿਹੜੇ ਯੋਧੇ ਤੁਹਾਡੇ ਵਰਗੇ ਭਰਾ ਨੇ। ਕੋਈ ਅਸੀਂ ਉੱਥੇ ਭੁੰਜੇ ਬਹਿ ਕੇ, ਥੜੇ ਤੇ ਬਹਿ ਕੇ ਲੜ ਰਹੇ ਹਾਂ, ਤੁਸੀਂ ਟਾਵਰ ਤੇ ਚੜ੍ਹ ਕੇ ਲੜ ਰਹੇ ਹੋ, ਤਿੰਨ ਚਾਰ ਸੌ ਫੁੱਟ ਉੱਤੇ ਬੈਠੇ ਹੋਏ ਹੋ। ਉਧਰ ਮੋਹਾਲੀ ਦੇ ਵਿੱਚ ਉਹ ਕੌਮੀ ਇਨਸਾਫ ਮੋਰਚਾ ਲਾਈ ਬੈਠੇ ਆ। ਤੇ ਸਾਰੇ ਭਰਾਵਾਂ ਨੂੰ, ਆਪਾਂ ਸਾਰੇ ਭਰਾ ਜਿਹੜੇ ਆ ਸਿਰ ਜੋੜ ਕੇ ਅਸੀਂ ਇਕੱਠੇ ਹੀ ਆ, ਵੱਖ ਨਹੀਂ ਆ। ਤੇ ਜੇ ਸਾਹ ਸਾਡੇ ਤੁਹਾਡੇ ਨਾਲ ਪੂਰੇ ਪ੍ਰੋਪਰ ਨੇ। ਸਾਨੂੰ ਜਿਹੜਾ ਖਦਸ਼ਾ ਸੀ ਤੁਸੀਂ ਸਾਡਾ ਦੂਰ ਕਰ ਦਿੱਤਾ, ਤੁਹਾਡੇ ਰਿਣੀ ਰਵਾਂਗੇ। ਅਰਦਾਸ ਕਰਦੇ ਹਾਂ ਮਹਾਰਾਜ ਸਾਡੇ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ, ਸਤਿਗੁਰੂ ਸਿਹਤ ਜਾਬੀ ਬਣਾਈ ਰੱਖੇ। ਬੜੀ ਛੇਤੀ ਉਹ ਦਿਨ ਆਉਣਗੇ ਕਿ ਸਾਨੂੰ ਫਤਿਹ ਹਾਸਲ ਹੋਊਗੀ। ਤੇ ਤੁਹਾਡੇ ਵੱਲੋਂ ਮੈਂ ਇਹ ਵੀਡੀਓ ਸਰਕਾਰ ਨੂੰ ਵੀ ਭੇਜਾਂਗਾ ਵੀ ਪੰਜਾਬ ਸਰਕਾਰ ਤੁਰੰਤ ਧਿਆਨ ਦੇਵੇ। ਭਾਈ ਗੁਰਜੀਤ ਸਿੰਘ ਕੋਈ ਆਤਮ ਹੱਤਿਆ ਕਰਨ ਲਈ ਜਾਂ ਕਿਸੇ ਨੂੰ ਮਾਰਨ ਵਾਸਤੇ ਨਹੀਂ ਚੜ੍ਹਿਆ, ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਲਈ ਚੜ੍ਹਿਆ, ਦੇਸ਼ ਦੇ ਸੰਵਿਧਾਨ ਲਈ ਚੜ੍ਹਿਆ। ਇਸੇ ਗੁਰਜੀਤ ਸਿੰਘ ਨੇ ਕਦੇ ਦੇਸ਼ ਦੀ ਖਾਤਰ ਆਖਰੀ ਦਮ ਤੇ ਆਖਰੀ ਗੋਲੀ ਤੱਕ ਸਰਹੱਦਾਂ ਤੇ ਦੇਸ਼ ਦੀ ਰਾਖੀ ਕੀਤੀ ਹੈ। ਅੱਜ ਉਹ ਆਪਣੀ ਆਤਮਾ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰ ਰਿਹਾ ਹੈ ਤੇ ਦੂਜੇ ਬੰਨੇ ਜਾਗਤ ਜੋਤ ਐਕਟ ਜਿਹੜਾ ਹੈ ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕਹਿ ਰਿਹਾ ਹੈ। ਸੁਪਰੀਮ ਕੋਰਟ ਦੀ ਸਟੇਟਮੈਂਟ ਦੇ ਹੱਕ 'ਚ ਗੁਰਜੀਤ ਸਿੰਘ ਹੈ, ਜੇ ਕੋਈ ਖਿਲਾਫ ਜਾ ਰਿਹਾ ਹੈ ਤਾਂ ਸਰਕਾਰ ਜਾ ਰਹੀ ਹੈ।
ਗੁਰੂ ਦੀ ਬੜੀ ਕਿਰਪਾ ਹੈ ਜੀ। ਬਾਜਾਂ ਵਾਲੇ ਪਿਤਾ ਜੀ ਦੀ ਗੋਦ ਦਾ ਨਿੱਘ ਹੈ, ਮੈਨੂੰ ਬੜਾ ਆਨੰਦ ਹੈ।
ਵਾਹਿਗੁਰੂ।
ਮੇਰੀ ਫਿਕਰ ਨਾ ਕਰਿਓ, ਮੈਂ ਮਰਦਾ ਨਹੀਂ ਹੈਗਾ। ਮੈਂ ਆਪਾਂ ਇਕੱਠਿਆਂ ਨੇ ਬਹੁਤ ਜੰਗ ਲੜ ਰਹੇ ਨੇ ਹਜੇ। ਮਾਲਕ ਨੇ ਉਲੀਕ ਵੀ ਦਿੱਤੇ ਜੰਗ ਜਿਹੜੇ ਆਪਾਂ ਅੱਗੇ ਲੜਨੇ।
ਬਸ ਭਾਈ ਸਾਹਿਬ ਜੀ, ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਜਿਹੜੀਆਂ ਗੱਲਾਂ ਅਸੀਂ ਸੁਣਨ ਚ ਆਈਆਂ ਉਹ ਬਿਲਕੁਲ ਨੇੜੇ ਤੇੜੇ ਨਾ ਹੋਣ। ਸਿੱਖ ਆਤਮਘਾਤੀ ਨਹੀਂ, ਸਿੱਖ ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਕਰਦਾ ਹੈ ਤੇ ਜੂਝ ਕੇ ਵੀ ਕਰਦਾ ਹੈ।
ਨਹੀਂ ਨਹੀਂ ਬਾਬਾ ਜੀ ਨਹੀਂ, ਮਤਲਬ ਨਹੀਂ। ਆਹ ਦੇਖੋ ਜੀ, ਦੇਖੋ ਬਾਬਾ ਜੀ, ਦਾਤਾ ਜੀ ਦੀ ਐਡੀ ਕਿਰਪਾ ਹੈ, ਬਾਜਾਂ ਵਾਲੇ ਪਿਤਾ ਨੇ ਉਹ ਦੁਬਾਰੇ ਇਤਿਹਾਸ ਰਚਤਾ। ਗੁਰੂ ਸਾਹਿਬ ਕਹਿੰਦੇ ਸੀ ਸ਼ਸਤਰ ਕੇ ਅਧੀਨ ਹੈ ਰਾਜ। ਆਪਾਂ ਨੂੰ ਖਾਲੀ ਹੱਥਾਂ ਨੂੰ ਤਾਂ ਚੱਕ ਚੱਕ ਡੇਰਾ ਹੀ ਠੋਕਤਾ। ਆਹ ਦਿੱਤਾ ਬਾਜਾਂ ਵਾਲੇ ਪਿਤਾ ਨੇ।
ਵਾਹਿਗੁਰੂ
ਸੌ ਗੋਲੀ ਹੈ ਮੇਰੇ ਕੋਲ, ਪਰ ਇਹ ਖੰਘ ਨਹੀਂ ਸਕਦਾ ਕੋਈ।
ਵਾਹਿਗੁਰੂ
ਛੋਟਾ ਭਰਾ ਤੜਨ ਨਾਲ ਬੈਠੇ ਇੱਥੇ। ਮੈਂ ਇਹਨਾਂ ਨੂੰ ਕਹਿਣਾ ਵੀ ਦੋਸਤੋ ਆਓ, ਤੁਹਾਡਾ ਨਰਕ ਦਾ ਦਵਾਰ ਖੋਲਾਂ।
ਵਾਹਿਗੁਰੂ ਵਾਹਿਗੁਰੂ।
ਆਓ ਸਾਡੇ ਸਿੰਘ, ਤੁਸੀਂ ਚੱਕ ਚੱਕ ਕੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਸੀਂ
ਬਾਬਾ ਜੀ ਚਿੰਤਾ ਨਾ ਕਰੋ, ਤੁਹਾਡਾ ਭਰਾ ਸ਼ੇਰ ਦੀ ਤਰ੍ਹਾਂ ਬੁੱਕਦਾ ਵੇ, ਕਿਸੇ ਦੀ ਜ਼ਰੂਰਤ ਨਹੀਂ ਹੈ। ਜਦੋਂ ਪਹਿਲੇ ਪਹਿਰ ਅੰਮ੍ਰਿਤ ਵੇਲੇ ਨਿਤਨੇਮ ਕਰਕੇ ਜੈਕਾਰੇ ਛੱਡਦਾ ਮੈਂ ਬਾਹਰ ਨਿਕਲ ਕੇ ਤਾਂ ਇਹ ਖੁੱਡਾਂ 'ਚ ਵੜ ਜਾਂਦੇ ਨੇ ਸਾਰੇ।
ਚੜ੍ਹਦੀ ਕਲਾ ਭਾਈ ਸਾਹਿਬ ਜੀ, ਸਾਨੂੰ ਭਰੋਸਾ ਹੋਇਆ ਆਪਣੇ ਸੰਵਿਧਾਨ ਤੇ, ਸਿਧਾਂਤ ਤੇ, sikhi ਤੇ, ਸਾਡੇ ਭਰਾਵਾਂ ਤੇ ਕਿ ਸਾਡੇ ਭਰਾ ਅੱਜ ਵੀ ਸੰਘਰਸ਼ ਲੜਨ ਲਈ ਲੰਮਾ ਜਿਉਣਗੇ ਦੀ ਜਿਹੜੀ ਜਿਉਂਦੇ ਰਹਿਣ ਦੀ ਗੱਲ ਉਹ ਵੀ ਰੱਖ ਰਹੇ ਆ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਦੀ ਵੀ ਪਾਲ ਰਹੇ ਆ, ਤੇ ਜ਼ਬਰ ਦਾ ਮੁਕਾਬਲਾ ਜੂਝ ਕੇ ਕਰਨ ਦਾ ਵੀ ਉਹਨਾਂ ਦੇ ਅੰਦਰ ਗੱਲ ਹੈਗੀ ਆ।
ਹਾਂਜੀ, ਬਿਲਕੁਲ ਬਿਲਕੁਲ।
ਹੁਣ ਇੱਥੇ ਸਾਡੀਆਂ ਸਰਕਾਰਾਂ ਨੂੰ ਸ਼ਰਮ ਚਾਹੀਦੀ ਆ, ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਵੀ ਜੇ ਕੋਈ ਸ਼ਰਾਬ ਨਕਲੀ ਪੀ ਕੇ ਮਰ ਜਾਂਦਾ ਹੈ ਤੇ ਮੁੱਖ ਮੰਤਰੀ ਦੋ ਕਰੋੜ ਮੁਆਵਜ਼ਾ ਦੇਣ ਉੱਥੇ ਪਹੁੰਚ ਜਾਂਦਾ ਹੈ। ਅਫਸੋਸ ਅੱਜ ਇਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀਗਾ ਵੀ ਯਾਰ ਬੰਦਾ ਬੈਠਾ ਤੇ ਕਿਉਂ ਬੈਠਾ ਆ। ਸੰਵਿਧਾਨ ਦੀ ਗੱਲ ਮੁੱਖ ਮੰਤਰੀ ਨਹੀਂ ਕਰ ਰਿਹਾ, ਸੰਵਿਧਾਨ ਦੀ ਗੱਲ ਪ੍ਰਸ਼ਾਸਨ ਨਹੀਂ ਕਰ ਰਿਹਾ, ਸੰਵਿਧਾਨ ਦੀ ਗੱਲ ਸਰਕਾਰਾਂ ਨਹੀਂ ਕਰ ਰਹੀਆਂ, ਗੁਰਜੀਤ ਸਿੰਘ ਕਰ ਰਿਹਾ। ਕਿਉਂਕਿ ਗੁਰਜੀਤ ਸਿੰਘ ਸੰਵਿਧਾਨਾਂ ਸੰਵਿਧਾਨ ਕਰਕੇ ਬੈਠਾ ਹੈ। ਜੇ ਸੰਵਿਧਾਨ ਲਾਗੂ ਹੁੰਦਾ ਤੇ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੁਰੰਤ ਹੋਣੀਆਂ ਸੀ। ਸੰਵਿਧਾਨ ਲਾਗੂ ਹੁੰਦਾ ਇਹ ਬੇਅਦਬੀ ਕਾਂਡ ਵਾਪਰਨੇ ਨਹੀਂ ਸਨ। ਸੰਵਿਧਾਨ ਲਾਗੂ ਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋ ਕੁਝ ਵਾਪਰਿਆ, ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਨਜਾਇਜ਼ ਬੰਦੇ ਮਰੇ, ਇਹ ਨਹੀਂ ਸਨ ਮਰਨੇ। ਇਹਦਾ ਮਤਲਬ ਸੰਵਿਧਾਨ ਦੇ ਕਾਤਲ ਕੋਈ ਹੋਰ ਨੇ ਤੇ ਸੰਵਿਧਾਨ ਲਈ ਲੜਨ ਵਾਲੇ ਕੌਣ ਨੇ? ਆ ਜਿਹੜੇ ਯੋਧੇ ਤੁਹਾਡੇ ਵਰਗੇ ਭਰਾ ਨੇ। ਕੋਈ ਅਸੀਂ ਉੱਥੇ ਭੁੰਜੇ ਬਹਿ ਕੇ, ਥੜੇ ਤੇ ਬਹਿ ਕੇ ਲੜ ਰਹੇ ਹਾਂ, ਤੁਸੀਂ ਟਾਵਰ ਤੇ ਚੜ੍ਹ ਕੇ ਲੜ ਰਹੇ ਹੋ, ਤਿੰਨ ਚਾਰ ਸੌ ਫੁੱਟ ਉੱਤੇ ਬੈਠੇ ਹੋਏ ਹੋ। ਉਧਰ ਮੋਹਾਲੀ ਦੇ ਵਿੱਚ ਉਹ ਕੌਮੀ ਇਨਸਾਫ ਮੋਰਚਾ ਲਾਈ ਬੈਠੇ ਆ। ਤੇ ਸਾਰੇ ਭਰਾਵਾਂ ਨੂੰ, ਆਪਾਂ ਸਾਰੇ ਭਰਾ ਜਿਹੜੇ ਆ ਸਿਰ ਜੋੜ ਕੇ ਅਸੀਂ ਇਕੱਠੇ ਹੀ ਆ, ਵੱਖ ਨਹੀਂ ਆ। ਤੇ ਜੇ ਸਾਹ ਸਾਡੇ ਤੁਹਾਡੇ ਨਾਲ ਪੂਰੇ ਪ੍ਰੋਪਰ ਨੇ। ਸਾਨੂੰ ਜਿਹੜਾ ਖਦਸ਼ਾ ਸੀ ਤੁਸੀਂ ਸਾਡਾ ਦੂਰ ਕਰ ਦਿੱਤਾ, ਤੁਹਾਡੇ ਰਿਣੀ ਰਵਾਂਗੇ। ਅਰਦਾਸ ਕਰਦੇ ਆਂ ਮਹਾਰਾਜ ਸਾਡੇ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ, ਸਤਿਗੁਰੂ ਸਿਹਤ ਜਾਬੀ ਬਣਾਈ ਰੱਖੇ। ਬੜੀ ਛੇਤੀ ਉਹ ਦਿਨ ਆਉਣਗੇ ਕਿ ਸਾਨੂੰ ਫਤਿਹ ਹਾਸਲ ਹੋਊਗੀ। ਤੇ ਤੁਹਾਡੇ ਵੱਲੋਂ ਮੈਂ ਇਹ ਵੀਡੀਓ ਸਰਕਾਰ ਨੂੰ ਵੀ ਭੇਜਾਂਗਾ ਵੀ ਪੰਜਾਬ ਸਰਕਾਰ ਤੁਰੰਤ ਧਿਆਨ ਦੇਵੇ। ਭਾਈ ਗੁਰਜੀਤ ਸਿੰਘ ਕੋਈ ਆਤਮ ਹੱਤਿਆ ਕਰਨ ਲਈ ਜਾਂ ਕਿਸੇ ਨੂੰ ਮਾਰਨ ਵਾਸਤੇ ਨਹੀਂ ਚੜ੍ਹਿਆ, ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਲਈ ਚੜ੍ਹਿਆ, ਦੇਸ਼ ਦੇ ਸੰਵਿਧਾਨ ਲਈ ਚੜ੍ਹਿਆ। ਇਸੇ ਗੁਰਜੀਤ ਸਿੰਘ ਨੇ ਕਦੇ ਦੇਸ਼ ਦੀ ਖਾਤਰ ਆਖਰੀ ਦਮ ਤੇ ਆਖਰੀ ਗੋਲੀ ਤੱਕ ਸਰਹੱਦਾਂ ਤੇ ਦੇਸ਼ ਦੀ ਰਾਖੀ ਕੀਤੀ ਹੈ।
ਅੱਜ ਉਹ ਆਪਣੀ ਆਤਮਾ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਕਰ ਰਿਹਾ ਹੈ ਤੇ ਦੂਜੇ ਬੰਨੇ ਜਾਗਤ ਜੋਤ ਐਕਟ ਜਿਹੜਾ ਹੈ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕਹਿ ਰਿਹਾ ਹੈ। ਸੁਪਰੀਮ ਕੋਰਟ ਦੀ ਸਟੇਟਮੈਂਟ ਦੇ ਹੱਕ 'ਚ ਗੁਰਜੀਤ ਸਿੰਘ ਹੈ, ਜੇ ਕੋਈ ਖਿਲਾਫ ਜਾ ਰਿਹਾ ਹੈ ਤਾਂ ਸਰਕਾਰ ਜਾ ਰਹੀ ਹੈ।